Please like, share and subscribe my channel. Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਹੋਰ ਮੇਰਾ ਨਵਾਂ ਵਲੋਗ ਆ। ਡਰ ਗਈ, ਇੱਧਰ ਕੀ ਹੋ ਗਿਆ। ਤੇ ਅੱਜ ਅਸੀਂ swimming pool ਭਰ ਕੇ ਤੇ ਉਹ ਚ ਕਰਾਂਗੇ ਮਸਤੀ। ਗਰਮੀ ਬਹੁਤ ਜ਼ਿਆਦੀ ਆ। ਦਿਖਾਈਏ ਤੁਹਾਨੂੰ swimming pool, ਦੇਖ ਲਓ। ਆ ਮੈਡਮ ਜੀ ਸਵੇਰ ਦੀ ਉੱਠ ਕੇ swimming pool ਦੁਆਲੇ ਆ, ਹਜੇ ਭਰ ਹੁੰਦਾ। ਪਲੀਜ਼ ਲਿਆ ਦੇ ਪਾਣੀ ਉਹ ਵਾਲਾ ਠੰਡਾ। ਇਹ ਪਾਣੀ ਪਹਿਲਾਂ ਠੰਡਾ ਲਿਆ ਦੇਵੇ। ਇੱਥੇ ਵਾਟਰ ਕੂਲਰ ਸਾਡੇ ਲੱਗੇ ਹੋਏ ਆ ਵੱਡੇ, ਉੱਤੋਂ ਲੈ ਕੇ ਆਊਗੇ ਠੰਡਾ ਪਾਣੀ। ਇਹ ਚ ਬਰਫ਼ ਪਾ ਦਾਂਗੇ। ਨਹੀਂ, ਇਹ ਜੂਠਾ ਜੱਠਾ ਹੋਊਗਾ ਨਾ, ਵਿੱਚ ਨਾ ਪਾਈ ਕੀਰਤ, ਵਿੱਚ ਨਾ ਪਾਈ। ਉਸ ਤੋਂ ਪਹਿਲਾਂ ਅਸੀਂ ਉਹ ਕਰਾਂਗੇ, ਕੀ ਕਹਿੰਦੇ ਹੁੰਦੇ ਆ, ਠੰਡੇ ਪਾਣੀ ਦੇ ਵਿੱਚ ਉਹ ਮਤਲਬ ਕਿ ਠੰਡਾ ਠੰਡਾ ਪਾਣੀ ਲੈ ਕੇ ਤੇ ਉਹਦੇ ਵਿੱਚ ਜਿਹੜਾ ਮਾਊਥ ਡਿਪ ਕਰਦੇ ਆ, ਫੇਸ ਡਿਪ ਕਰਦੇ ਆ ਉਹਦੇ ਵਿੱਚ, ਫੇਸ ਡਿਪ ਉਹ ਕਰਨ ਲੱਗੇ ਆ। ਤੇ ਅੱਜ ਦੇਖਦੇ ਆ ਹੋਰ ਕੀ ਕਰਦੇ ਆ। ਤੇ ਸਾਫ ਸਫਾਈ ਅਸੀਂ ਆਪਣੀ ਭਾਬੀ ਨਾਲ ਕਰਾ ਦਿੱਤੀ ਸੀ। ਤੇ ਇੱਧਰ ਇਹ ਬੈਠੀਆਂ ਚੁਗਲੀਆਂ ਕਰਨ ਦਈਆਂ, ਇਹਨਾਂ ਦੀ ਵੀਡੀਓ ਨਹੀਂ ਬਣਾ ਸਕਦੇ। ਤੇ ਚਲੋ ਜੀ, ਕਰਦੇ ਆ ਹੁਣ ਆਪਾਂ ਉਹ ਵਾਲਾ ਫੇਸ ਡਿਪ। ਹੁਣ ਆਪਾਂ ਕਰ ਲਈਏ ਜੀ ਫੇਸ ਡਿਪ ਤੇ ਠੰਡਾ ਪਾਣੀ। ਹੁਣ ਲੱਗਦਾ ਕੀਰਤ ਨੇ ਸਾਰਾ ਕੁਝ ਡਿਪ ਕਰ ਦੇਣਾ। ਮੈਂ ਬਾਲ ਕਰ ਲਏ ਜੀ ਆਪਣੇ ਟਾਈ ਇਹਦੇ ਨਾਲ, ਉਹਨੂੰ ਕੀ ਕਹੀਦਾ, ਠੰਡਾ ਹੋ ਜਾਂਦਾ ਫੇਸ ਨਾਲ, ਝੁਰਝਰੀਆਂ ਨਹੀਂ ਹੁੰਦੀਆਂ। ਬਸ ਬਸ। ਵਨ ਟੂ, ਕਿੰਨੇ ਕਿੰਨੇ ਚੈਲੰਜ ਕਰਨਾ ਮੇਰੇ ਨਾਲ?
ਸਟਾਰਟ।
ਵਨ ਟੂ ਗਿਣਨਾ ਤੂੰ, ਕਿੰਨਾ ਟਾਈਮ ਮੈਂ ਵਿੱਚ ਰੱਖ ਰਹੀ ਹਾਂ।
ਓਕੇ, ਫਿਰ ਤੁਸੀਂ ਵੀ ਮੇਰਾ ਗਿਣਨਾ।
ਹੂੰ, ਵਨ ਟੂ ਗਿਣੀ।
One, two, three, four, five, six, seven, eight, nine, ten. Manvinder ten time.
ਪਾਣੀ ਠੰਡਾ ਨਹੀਂ ਗਾ ਇੰਨਾ।
ਮੈਂ ਕਿਹੜਾ
ਨਹੀਂ ਨਹੀਂ, ਇੰਨੀ ਪਾਣੀ ਇੰਨਾ ਠੰਡਾ ਨਹੀਂ ਕਰਨੀ, ਠੰਡਾ ਬਹੁਤ ਹੈ ਪਾਣੀ।
ਰੁਕੋ ਮੈਂ।
ਨਾਟ ਟੂ ਮੱਚ ਠੰਡਾ। ਪੌਜ਼ ਕਰ ਲਾ ਜਾ ਕਰਤੀ ਲੈ, ਫੜ ਪਾ ਦੇ। ਪਾਣੀ ਠੰਡਾ ਨਹੀਂ ਸੀ ਇੰਨਾ, ਇਸ ਕਰਕੇ ਹੋਰ ਪਾ ਲਈਏ ਆਹ।
ਨਹੀਂ, ਬਰਫ਼ ਤਾਂ ਹੈ ਹੀ ਨਹੀਂ ਗੀ, ਪਾਣੀ ਪਾਣੀ ਜਿਹਾ ਹੀ ਹੈ।
ਬਰਫ ਕੱਢ ਲਈ ਸੀਗੀ ਫਿਰ? ਇੱਕ ਮਿੰਟ ਰੁਕ, ਛੱਡ ਛੱਡ ਦੇ, ਛੱਡ ਦੇ।
ਬਰਫ਼ ਆਪਾਂ ਕੱਢ
ਇਹ ਵਿੱਚ ਮੈਂ ਬਰਫ ਪਾ ਲਈ, ਉਹ ਪਾਣੀ ਇੰਨਾ ਠੰਡਾ ਸੀ ਬਟ ਮੈਨੂੰ ਇੰਨਾ ਨਹੀਂ ਲੱਗਾ।
ਸਾਰਾ ਨਹੀਂ ਭਰਦਾ ਪਿਆ ਹਲੇ।
One two three.
Three start.
ਆ ਮੈਨੂੰ ਸਾਹ ਲੈ ਲੈਣ ਦੋ।
ਮਾਸੀ ਤਾਂ ਬੱਚੀ ਮੇਰੀ ਵਾਰੀ ਵੀ।
ਸਾਹ
एक, दो, तीन, चार, पाँच, छः, सात, आठ, नौ, दस।
ਹੁਣ ਠੰਡਾ ਸੀ ਪਾਣੀ ਆਇਆ ਨਾ, ਹੁਣ ਠੰਡਾ ਸੀ ਪਾਣੀ। ਆਹ ਚੀਜ਼ਾਂ ਇੰਨੀਆਂ ਨਹੀਂ ਡਿੱਪ ਆਉਂਦੇ ਨੇ, ਡੂੰਘਾ ਇਹਨਾਂ ਦਾ ਛੋਟਾ। ਇੱਕ ਲਾਸਟ ਟਾਈਮ ਬਸ। ਹਾਂ, ਠੰਡਾ ਹੋ ਗਿਆ।
ਆਹ ਦੱਸਦੇ ਨਹੀਂ ਆਪਣੀ ਕਿ ਵੇਲਾ।
ਪਾਣੀ ਤਾਂ ਬਾਹਰ ਹੀ ਜਾ ਰਿਹਾ।
ਉਹਦੇ ਨਾਲ ਵੀ ਨਹੀਂ ਹੁੰਦੇ ਜਿਹੜੇ ਆ ਜਿਹੜੇ ਹੋ ਗਏ ਬਸ। ਹਾਂ, ਦੇ ਰੱਖਿਆ ਉਹ ਵੀ।
ਹੁਣ ਸੀ ਠੰਡਾ ਪਾਣੀ। ਕਰਨਾ ਤੂੰ ਹੁਣ ਕੀਰਤ ਦੀ ਵਾਰੀ ਦੇਖਦੇ ਕਰ ਲੈਂਦੀ ਆ। ਉਹ ਏਦਾਂ ਨੱਕ ਨੂੰ ਮਤਲਬ ਕਿ ਐ ਅੰਦਰ ਸਾਹ ਨਾ ਖਿੱਚਦੀ ਪਾਣੀ 'ਚ ਵੀ ਤੇਰੇ ਇੱਥੇ ਦਿਮਾਗ ਨੂੰ ਚੜ ਜਾਣਾ ਪਾਣੀ, ਸਾਹ ਲੈਣਾ ਨਹੀਂ।
ਨਹੀਂ ਆਂਦਾ।
ਸਾਹ ਬੰਦ ਰੱਖ।
ਹਾਂ, ਚਲੋ।
ਇਹਨੇ ਲੱਗਣਾ ਦਾ।
ਚੱਲ ਫਿਰ।
ਨੋ, ਬਹੁਤ ਕੰਮ।
ਨਹੀਂ, ਇਹ ਤੋਂ ਨਹੀਂ ਹੋਣਾ, ਔਖਾ ਕੰਮ ਆ। ਚਲੋ ਜੀ, ਹੁਣ ਕਰਦੇ ਆ ਆਪਾਂ ਪੂਲ ਪਾਰਟੀ।
ਚਲੋ, ਸਾਡਾ ਪੂਲ ਵੀ ਭਰ ਪੂਲ ਵੀ ਭਰ ਗਿਆ।
ਇਹ ਤੇ ਡਿੱਗ ਨਾ ਜਾਈ, ਪੋਚਾ ਲਾਉਣਾ ਪੈਣਾ।
ਆ ਪਾਣੀ ਪੂਲ ਚ ਪਾ ਲਈਏ।
ਇੱਧਰ ਅੱਜ ਮੇਰੀ ਭੈਣ ਦੀ ਡਿਮਾਂਡ ਸੀ, ਮੈਂ ਆਲੂ ਵਾਲੇ ਪਰੌਂਠੇ ਖਾਣੇ।
ਤੇ ਬਣਾਉਣੇ ਵੀ ਪਏ।
ਦੇਖ ਲਓ ਜੀ, ਅੱਜ ਇਹ ਭਲਵਾਨ ਜੀ ਸਵੇਰੇ ਸਵੇਰੇ ਆਲੂ ਵਾਲੇ ਪਰੌਂਠੇ ਬਣਾਉਣ ਲੱਗ ਪਏ। ਦਵਾਈ ਲੈਣ ਨਾਨੀ ਦੀ। ਆਹ ਦੇਖ ਲਓ ਜੀ, ਇੱਧਰ ਖਾ ਹੁੰਦੇ ਟੇਸਟੀ ਟੇਸਟੀ ਆਲੂ ਵਾਲੇ ਪਰੌਂਠੇ ਵਿਦ ਅਚਾਰ ਐਂਡ ਦਹੀਂ। ਲੱਸੀ ਲਈ ਨਹੀਂ ਅਜੇ? ਲਓ, ਤੁਸੀਂ ਵੀ ਖਾ ਲਓ ਸਾਰੇ ਜਾਣੇ। ਇੱਧਰ ਵਿਚਾਰਾ ਬੰਦਾ swimming pool ਉਡੀਕ ਉਡੀਕ ਕੇ ਅੱਕ ਕੇ ਅੱਧਾ ਕੁ ਗਿੱਲਾ ਉੱਦਾਂ ਹੀ ਲੰਮੇ ਪੈ ਗਈ ਕਿੱਟੂ। ਹੈਂ ਕਿੱਟੂ, ਬਸ ਥੋੜਾ ਟਾਈਮ ਹੋਰ, ਥੋੜਾ ਟਾਈਮ ਹੋਰ।
ਏਦਾਂ ਕਰੋ, ਤੁਸੀਂ ਪਾਣੀ ਆਪਣੇ ਉੱਪਰ ਪਾ ਕੇ ਕਰੋ।
ਚਲੋ ਚੱਲੀਏ ਯਾਰ।
ਇਧਰ ਮਨੀ ਤਿਆਰ ਹੋ ਗਿਆ, ਰੈਡੀ ਹੋ ਗਿਆ ਨਾਨੀ ਦੀ ਦਵਾਈ ਲੈਣ ਜਾਣ ਵਾਸਤੇ। ਨਾਨੀ ਕਿੱਦਣ, ਨਾਨੀ ਨਾਨੀ ਮਨੀ ਕਿੱਦਣ ਜਾਣਾ ਪਿੰਡ?
ਪਤਾ ਨਹੀਂ।
ਇਹਦਾ ਜੀ ਨਹੀਂ ਕਰਦਾ ਇਸ ਵਾਰੀ ਨਾਨਕਿਆਂ ਦੇ ਜਾਣ ਨੂੰ। ਤੇ
ਮਾਮੀ,
ਚਲੋ ਦੇਖਦੇ ਆ ਕਿੱਦਣ ਜਾਂਦੇ ਆ। ਇਹਦੇ ਕੋਲੋਂ ਵੇਟ ਨਹੀਂ ਹੋਈ,
ਹਾਏ, ਮੇਰੀ ਇੰਤਜ਼ਾਰ ਇੰਤਜ਼ਾਰ ਦੀ ਘੜੀ ਖਤਮ ਹੋਈ।
ਇਹਦੇ ਕੋਲ ਵੇਟ ਨਹੀਂ ਹੋਈ। ਅਸੀਂ ਤਾਂ ਤਾਂ ਨਹੀਂ ਗਏ, ਰੋਟੀ ਉਹਨੇ ਖਾਧੀ ਸੀ ਨਾ, ਤਾਂ ਨਹੀਂ ਵਿੱਚ ਗਏ।
ਆ ਜਾਓ, ਨਹਾ ਲੈਂਦੇ ਆ।
ਕੋਈ ਸ਼ਰਾਰਤ ਨਹੀਂ ਕਰਨੀ, ਇੱਕਦਮ ਬਾਹਰ ਨਾ ਹੀ ਉਹ, ਨਹੀਂ ਤੇ ਤੇਰਾ ਪੈਰ ਤਿਲਕ ਜਾਣਾ ਇੱਥੋਂ ਪੱਥਰ ਤੋਂ। ਅੱਛਾ ਸੁਣਿਆ, ਭੱਜ ਕੇ ਨਹੀਂ ਬਾਹਰ ਆਉਣਾ। ਲੈ ਲਓ ਜੀ, ਮੋਟੋ ਨੇ ਸਾਰਾ swimming pool ਹੀ ਹਿਲਾਤਾ।
ਅੱਛਾ।
ਮਾਸੀ ਆ ਜਾਓ।
ਆਉਨੇ ਆ।
ਆਈ ਠੰਡਾ ਠੰਡਾ ਹਾਂ।
ਗੱਡੀ ਬਸ ਸਟਾਰਟ ਕੇ ਮੈਂ ਬਾਹਰ।
ਚਲੋ ਜੀ, ਤੇ ਹੁਣ ਸਾਰੇ ਕਰਨ ਲੱਗਿਆ swimming pool ਵਿੱਚ ਮਸਤੀ। ਦੋ ਭਲਵਾਨ ਜੀ swimming pool 'ਚ ਜਾ ਚੁੱਕੇ ਨੇ, ਤੀਸਰਾ ਮੈਂ, ਦੋ ਬਾਕੀ ਆ। ਦੋ ਤੇ ਚੱਲੇ ਮੈਡੀਸਿਨ ਲੈਣ, ਦੋ ਦੋ ਜਾਣੇ ਹੁਣ ਅਸੀਂ। ਮੈਂ ਸਭ ਤੋਂ ਵੱਡਾ ਭਲਵਾਨ,
ਤੂੰ ਕਹਿੰਦੇ ਮਾਰੋ ਭਲਵਾਨ।
ਮੈਂ ਪੰਤਾਲੀ ਕਿਲੋ ਵਾਲਾ ਭਲਵਾਨ।
ਅਜੇ ਬਰਫ਼ ਪਾਉਂਦੀਆਂ ਸੀ ਤੇ ਪਾਣੀ ਠੰਡਾ ਵਾ।
ਪਾਈ ਆ ਪਰ ਬਰਫ ਪਾਈ ਆ, ਤਾਂ ਹੀ ਤਾਂ ਠੰਡਾ ਵਾ, ਬਰਫ ਪਾਈ ਕਰਕੇ। ਲੂਡੋ ਖੇਲੋ, ਲੂਡੋ ਲੂਡੋ। ਵਾਹ, ਫੋਨ ਚ ਪਾਣੀ ਪੈ ਜਾਣਾ। ਹਾਂ, ਕਰਦੇ ਨਹੀਂ ਬਸ। ਇਹ ਜੀ ਅਸੀਂ swimming pool 'ਚ ਬਾਥ ਵਗੈਰਾ ਲੈ ਕੇ ਹੋ ਗਏ ਸੀ ਫ੍ਰੀ, ਤੇ ਅਸੀਂ ਪਾਣੀ ਵੇਸਟ ਨਹੀਂ ਕੀਤਾ, ਯੂਟੀਲਾਈਜ਼ ਕੀਤਾ। ਉਹਦੇ ਨਾਲ ਅਸੀਂ ਸਾਰਾ ਵਿਹੜਾ ਧੋ ਲਿਆ, ਕਮਰਿਆਂ 'ਚ ਪੋਚੇ ਲਗਾ ਲਏ, ਲੋਬੀ 'ਚ ਵੀ ਕਿਆਰੀ ਨੂੰ ਪਾ ਦਿੱਤਾ। ਤੇ ਨਾਲ ਹੀ ਤੁਹਾਨੂੰ ਕਰਾ ਦਈਏ ਜੀ ਪੇਕੇ ਘਰ ਦਾ home tour. ਇਹ ਦੇਖੋ ਜੀ, ਇਹ ਸਾਡਾ ਹੈਗਾ ਗੇਟ। ਇੱਧਰ ਵੀ ਐਨ ਖੁੱਲਾ ਵਿਹੜਾ, ਮਤਲਬ ਕਿ ਸਾਰਿਆਂ ਦੇ ਓਪਨ ਹੀ ਆ ਸਾਡੇ ਇੱਥੇ। ਇੱਧਰ ਵੀ ਇਹ ਬਾਹਰ ਦਾ, ਮਤਲਬ ਕਿ ਸਾਡੇ ਘਰ ਤੋਂ ਬਾਹਰ ਦੀ ਪੋਰਚ ਜਿਹੜੇ ਆ ਸਾਰਿਆਂ ਦੇ ਘਰਾਂ ਮੂਹਰੇ ਇੱਦਾਂ ਹੀ ਖੁੱਲ੍ਹੀ ਡੁੱਲੀ ਜਗ੍ਹਾ ਸਾਰਿਆਂ ਦੇ ਘਰਾਂ ਮੂਹਰੇ। ਇਹ ਸਾਡਾ ਗੇਟ ਹੋ ਗਿਆ। ਗੇਟ ਦੇ ਨਾਲ ਹੀ ਇਹ ਵੱਡਾ ਸਾਰਾ ਹੈਗਾ ਵਾ ਟਰੀ। ਇਹ ਟਰੀ ਬਹੁਤ ਪੁਰਾਣਾ, ਬਹੁਤ ਜ਼ਿਆਦਾ ਪੁਰਾਣਾ। ਜਦੋਂ ਸਾਡੇ ਘਰ ਬਣਨਾ ਸ਼ੁਰੂ ਹੋਇਆ ਸੀ, ਉਦੋਂ ਸਾਡੇ ਡੈਡੀ ਨੇ ਉਹ ਲਾਇਆ ਸੀ। ਇਹ ਗੇਟ ਦੇ ਬਿਲਕੁਲ ਨਾਲ ਆ। ਇੱਧਰ ਜੀ ਅੰਦਰ ਐਂਟਰੈਂਸ, swimming pool ਧੋ ਕੇ ਸਾਫ਼ ਕਰਕੇ ਅਸੀਂ ਇੱਥੇ ਪਾਤਾ ਸੀ। ਇੱਕ ਇੱਧਰਲੀ ਸਾਈਡ ਹੈ ਜੀ ਵਾਸ਼ਰੂਮ। ਇੱਧਰ ਵਾਸ਼ਰੂਮ ਦੇ ਨਾਲ ਹੀ ਇੱਧਰੋਂ ਦੀ ਪੌੜੀਆਂ ਉੱਪਰ, ਤੇ ਇੱਧਰ ਹੈਗੀ ਆ ਇਹ ਕਿਆਰੀ। ਤੇ ਇਹਦੀ ਕਿਆਰੀ ਦੀ ਮਿੱਟੀ ਖਰਾਬ ਹੋਈ ਸੀ, ਕਲਰ ਵਾਲੀ ਸੀ, ਤਾਂ ਹੁਣ ਇਹਦੇ ਵਿੱਚ ਨਵੀਂ ਮਿੱਟੀ ਪਾਉਂਦੇ ਆ ਤਾਂ ਜੋ ਪੇੜ ਪੌਦੇ ਹੋ ਜਾਣ। ਤੇ ਇੱਧਰ ਇੰਨੀ ਕੁ ਜਗ੍ਹਾ ਇਹੋ ਹੈਗੀ ਆ ਗੱਡੀ ਲਾਉਣ ਵਾਸਤੇ, ਮਤਲਬ ਕਿ ਗੱਡੀ ਲਾਉਣ ਵਾਸਤੇ। ਇਹ ਐਕਸਟਰਾ ਇੱਕ ਸਾਡੇ ਰੂਮ ਆ ਇਹ ਵਾਲਾ, ਇਹਦੀ ਹਜੇ ਸਾਡੇ ਉਹ ਹੋਣ ਵਾਲੀ ਆ, ਕੀ ਕਹਿੰਦੇ ਹੁੰਦੇ ਆ, ਤਿਆਰੀ। ਇਸ ਕਰਕੇ ਸਟੋਰ ਵਾਂਗੂ ਸਾਰੇ ਜਾਣੇ ਇਹਦਾ ਕੰਮ ਲੈਂਦੇ ਆ। ਇੱਥੇ ਗੱਡੀ ਖੜੀ ਹੋ ਜਾਂਦੀ ਆ। ਤੇ ਇਹ ਇੱਧਰ ਵੀ ਇੱਕ ਵਾਸ਼ਰੂਮ ਆ, ਵਾਸ਼ਰੂਮ ਆ ਇੱਧਰਲੀ ਸਾਈਡ ਵੀ ਇੱਕ, ਤੇ ਵਾਸ਼ਰੂਮ ਦੇ ਨਾਲ ਹੀ ਇੱਥੇ ਮਸ਼ੀਨ ਆ ਕੱਪੜੇ ਧੋਣ ਵਾਲੀ। ਇੱਧਰ ਵਾਸ਼ਰੂਮ ਆ ਤੇ ਇੱਧਰ ਮੋਹਰੇ ਵੀ ਖੁੱਲ੍ਹਾ ਵਿਹੜਾ ਵਾ। ਇੱਧਰ ਆ ਜਾਂਦੀ ਆ ਕਿਚਨ, ਇੱਧਰ ਕਿਚਨ ਆ ਤੇ ਫਿਰ ਕਿਚਨ ਤੇ ਇਹ ਆ ਜਾਂਦੀ ਆ ਜੀ ਲੋਬੀ। ਇਹ ਸਾਡੇ ਡੈਡੀ ਦੀ ਪਿੱਕ ਆ, ਇਹ ਸਾਡੇ ਡੈਡੀ ਆ ਤੇ ਡੈਡੀ ਸਾਡੇ ਨੇ ਘਰ ਬਹੁਤ ਰੀਝ ਨਾਲ ਬਣਾਇਆ ਸੀ। ਤੇ ਇਹ ਜੀ ਇੱਥੇ ਹੈਗਾ ਵਾ ਇਹ ਵਾਲਾ ਸ਼ੋਕੇਸ, ਤੇ ਇਹਦੇ ਵਿੱਚ ਇਹ ਇੱਕ ਲੱਗੀ ਹੋਈ ਹੈ ਜੀ ਇੱਥੇ ਐਲ ਸੀ ਡੀ ਬਾਹਰ ਲੋਬੀ ਵਿੱਚ। ਬਾਬਾ ਨਾਨਕ ਜੀ ਦੀ, ਗੁਰੂ ਨਾਨਕ ਦੇਵ ਜੀ ਦੀ ਫੋਟੋ ਆ। ਸੀਲਨ ਬਹੁਤ ਹੈ ਇੱਥੇ ਵੀ। ਤੇ ਇੱਥੇ ਆਏ ਗਏ ਵਾਸਤੇ ਸੋਫਾ। ਲੋਬੀ ਕਹਿ ਦਿੰਦੇ ਆ, ਕੋਈ ਕੁਛ ਕਹਿ ਦਿੰਦਾ, ਸਾਡੇ ਪਿੰਡਾਂ 'ਚ ਅਸੀਂ ਵਰਾਂਡਾ ਹੀ ਕਹਿ ਦਿੰਦੇ ਆ। ਇੱਧਰ ਪਈ ਆ ਜੀ ਫਰਿੱਜ। ਇੱਕ ਰੂਮ ਇਹ ਵਾਲਾ ਵਾ, ਇੱਧਰ ਏਸੀ ਲੱਗਾ ਹੋਇਆ ਵਾ। ਇਹ ਮੈਡਮ ਜੀ ਸੁੱਤੇ ਪਏ ਥੱਲੇ। ਇੱਕ ਰੂਮ ਇਹ ਵਾਲਾ, ਮੈਂ ਚਿੜੀਆਂ ਵੀ ਇੱਥੇ ਏਸੀ 'ਚ ਹੀ ਰੱਖਦੀ ਆ। ਇਹ ਰੂਮ ਹੈ, ਇਹ ਰੂਮ ਦੇ ਵਿੱਚ ਹੀ ਇੱਦਾਂ ਵੱਡੀ ਉਹ ਬਣਾਈ ਹੋਈ ਆ ਸਾਈਡ ਤੇ ਅਲਮਾਰੀ। ਇੱਕ ਇਹ ਇੱਥੇ ਆ ਮਿਰਰ, ਤੇ ਇਹ ਉਹਨੂੰ ਕੀ ਕਹੀਦਾ, ਇੱਕ ਇਹ ਰੂਮ ਆ। ਇਹ ਜਿੱਦਾਂ ਹੁੰਦਾ ਨਾ ਉਹ ਪੇਟੀਆਂ ਵਗੈਰਾ ਵਾਲਾ ਰੂਮ, ਉਹ ਆ। ਇੱਕ ਰੂਮ ਇਹ ਵਾਲਾ ਵਾ। ਇਸ ਰੂਮ 'ਚ ਥੋੜ੍ਹੀ ਮੈਸ ਆ, ਥੋੜ੍ਹੀ ਕੁ ਜ਼ਿਆਦਾ ਹੀ ਆ, ਕਿਉਂਕਿ ਅਸੀਂ ਆਏ ਹੋਏ ਛੁੱਟੀਆਂ ਕੱਟਣ, ਸਾਡੇ ਸਾਰਿਆਂ ਦੇ ਕੱਪੜੇ ਕੁੱਪੜੇ ਅਸੀਂ ਇੱਥੇ ਹੀ ਰੱਖੇ ਹੋਏ ਆ। ਖੁੱਲ੍ਹਾ ਡੁੱਲਾ ਘਰ ਆ ਜੀ ਸਾਡਾ ਤੇ ਵਿਹੜਾ ਵੀ ਬਹੁਤ ਵੱਡਾ ਵਾ। ਇਹ ਵਿਹੜਾ ਵਾ, ਅਜੇ ਕਈ ਕੁਛ ਕਰਨ ਵਾਲਾ ਵੀ ਆ, ਹੌਲੀ ਹੌਲੀ ਕਰਨ ਆਏ ਆ। ਤੇ ਹੁਣ ਸ਼ਾਮ ਨੂੰ ਜਾਵਾਂਗੇ ਆਪਾਂ ਸ਼ਹਿਰ। ਬੱਚੇ ਬਾਲ ਬੱਚੇ ਸਾਰੇ ਕਹਿੰਦੇ ਅਸੀਂ ਖਾਣਾ ਹੈਗਾ ਪੀਜ਼ਾ, ਪੀਜ਼ਾ ਖਾਣਾ, ਤੇ ਅਸੀਂ ਪੀਜ਼ੇ ਦਾ ਸਮਾਨ ਲੈਣ ਜਾਣਾ ਸ਼ਹਿਰੋਂ। ਅਸੀਂ ਘਰ 'ਚ ਹੀ ਪੀਜ਼ਾ ਬਣਾਉਂਦੇ ਆ, ਫਿਰ ਅਸੀਂ ਤੁਹਾਨੂੰ ਦਿਖਾਵਾਂਗੇ। ਕੱਲ੍ਹ ਨੂੰ ਬਣਾਵਾਂਗੇ, ਸ਼ਾਇਦ ਪਰਸੋਂ ਨੂੰ ਬਣਾਵਾਂਗੇ, ਜੇ ਤਾਂ ਅੱਜ ਸਮਾਨ ਲਿਆਉਂਦਾ। ਸਾਡੇ ਕੋਲ ਪੀਜ਼ਾ ਮਸ਼ੀਨ ਆ, ਇਟਲੀ ਤੋਂ ਮੇਰੇ ਬ੍ਰਦਰ ਨੇ ਭੇਜੀ ਸੀ, ਇਟਾਲੀਅਨ ਪੀਜ਼ਾ ਮਸ਼ੀਨ। ਉਹਦੇ ਵਿੱਚ ਫਿਰ ਅਸੀਂ ਫਰੈਸ਼ ਹੀ ਪੀਜ਼ਾ ਬਣਾਈਦਾ, ਖੁਦ ਡੋ ਬਣਾਈਦਾ, ਖੁਦ ਹੀ ਸਾਰਾ ਕੁਝ ਕਰੀਦਾ। ਫਿਰ ਤੁਹਾਨੂੰ ਦਿਖਾਵਾਂਗੇ ਕਿੰਨਾ ਟੇਸਟੀ ਪੀਜ਼ਾ ਬਣਦਾ। ਮੇਰੀ ਛੋਟੀ ਸਿਸਟਰ ਬਣਾਉਂਦੀ ਹੁੰਦੀ, ਫਿਰ ਦੇਖਿਓ ਤੁਸੀਂ। ਤੇ ਸ਼ਾਮ ਨੂੰ ਜਾਵਾਂਗੇ ਸ਼ਹਿਰ, ਫਿਰ ਉਹ ਵਲੌਗ ਬਣਾਵਾਂਗੇ।
ਤੇ ਸ਼ਾਮ ਨੂੰ ਜਿਹੜਾ ਅਸੀਂ ਜੀ ਸ਼ਾਪਿੰਗ ਕਰਨ ਜਾਣਾ, ਉਹਦਾ ਵਲੌਗ ਅੱਡ ਬਣਾਵਾਂਗੇ, ਕਿਉਂਕਿ ਵਲੌਗ ਬਹੁਤ ਲੰਬਾ ਹੋ ਜਾਣਾ ਤੇ ਕਿੰਨਾ ਹੀ ਕੰਮ ਹੈ ਸਾਨੂੰ ਸ਼ਹਿਰ। ਤੇ ਇਹਦੇ ਨਾਲ ਹੀ ਅੱਜ ਦੇ ਵਲੌਗ ਦਾ ਕਰਦੇ ਆ ਐਂਡ। ਸਾਡਾ ਚੈਨਲ ਕਹੋ।
ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ।
ਪਲੀਜ਼ ਪਲੀਜ਼ ਪੰਜ ਸੌ ਸਬਸਕ੍ਰਾਈਬਰ ਕਰ ਦਿਓ, ਬਹੁਤ ਥੋੜੇ ਰਹਿ ਗਏ ਪੰਜ ਸੌ ਹੋਣ ਦੇ ਵਿੱਚ। ਪਲੀਜ਼ ਸਪੋਰਟ ਕਰ ਦਿਓ। ਬਾਏ ਬਾਏ ਸਾਰਿਆਂ ਨੂੰ।
Bye bye.
ਤੂੰ ਵੀ ਕੁਝ ਬੋਲ ਠੰਡੂ ਰਾਮ।
Good night.
ਅੱਗ ਜਵਾਬ।
ਇਹਨੂੰ ਮੈਂ ਕੁਝ ਮੈਂ ਮੈਂ ਇਹਨੂੰ ਕਿਹਾ ਕੁਝ ਬੋਲ, ਕਹਿੰਦਾ ਬਸ ਸਾਰਿਆਂ ਨੂੰ ਕਹਿ ਦੋ ਗੁੱਡ ਨਾਈਟ। ਸਾਰੇ ਥੱਕ ਗਏ, ਦੁਪਹਿਰਾਂ ਸਾਰੇ ਸੌਣ ਲੱਗੇ।
Good night.
ਬਾਏ ਬਾਏ ਸਾਰਿਆਂ ਨੂੰ।